ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਚੈਨਲ ਦੇ ਦਫ਼ਤਰ ਵਿੱਚ ਪਹੁੰਚੇ ਨੇ ਦੇਵੀ ਸ਼ਰਮਾ ਜੀ ਡਾਇਰੈਕਟਰ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਅਤੇ ਅੱਜ ਇੱਕ ਵੱਡੇ ਮੁਕਾਮ 'ਤੇ ਪਹੁੰਚੇ ਨੇ। ਉਹਨਾਂ ਨੇ ਪੰਜਾਬੀ ਫਿਲਮਾਂ ਬਣਾ ਕੇ ਸਾਡੇ ਪੰਜਾਬ ਨੂੰ ਨਾਮ ਉੱਚਾ ਕੀਤਾ, ਦੇਸ਼ ਵਿੱਚ ਨਾਮ ਉੱਚਾ ਕੀਤਾ, ਬਠਿੰਡੇ ਦਾ ਵੀ ਨਾਮ ਉੱਚਾ ਕੀਤਾ, ਕਿਉਂਕਿ ਕਈ ਫਿਲਮਾਂ ਇਸ ਤਰ੍ਹਾਂ ਦੀਆਂ ਨੇ, ਕਈ ਬਠਿੰਡੇ ਵਿੱਚ ਹੀ ਉਹਨਾਂ ਦੀ ਸ਼ੂਟਿੰਗ ਵਗੈਰਾ ਹੋਈ ਹੈ, ਤਾਂ ਬਠਿੰਡੇ ਦਾ ਨਾਮ ਵੀ ਸਾਰੀਆਂ ਫਿਲਮਾਂ ਵਿੱਚ ਆਉਂਦਾ ਹੈ। ਉਹਨਾਂ ਨੇ ਦੁੱਲਾ ਵੈਲੀ, ਜੱਟੀ ਪੰਦਰਾਂ ਮੁਰੱਬਿਆਂ ਵਾਲੀ ਅਤੇ ਹੋਰ ਇਸ ਤਰ੍ਹਾਂ ਦੀਆਂ ਵੱਡੀਆਂ ਕਈ ਅਨੇਕਾਂ ਫਿਲਮਾਂ ਬਣਾਈਆਂ ਨੇ। ਤਾਂ ਸਪੈਸ਼ਲ ਗੱਲ ਕਰ ਰਹੇ ਹਾਂ ਦੇਵੀ ਸ਼ਰਮਾ ਨਾਲ, ਸ਼ਰਮਾ ਜੀ ਨਾਲ, ਕਿਉਂਕਿ ਸਾਰੇ ਪੰਜਾਬ ਵਿੱਚ ਤੀਆਂ ਦਾ ਤਿਉਹਾਰ ਸਾਡੀਆਂ ਮਾਵਾਂ, ਭੈਣਾਂ, ਕੁੜੀਆਂ ਵੱਲੋਂ ਮਨਾਇਆ ਜਾ ਰਿਹਾ ਹੈ, ਤਾਂ ਸੱਭਿਆਚਾਰ ਨੂੰ ਉੱਚਾ ਚੁੱਕਣ ਲਈ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸ ਬਾਰੇ ਦੇਵੀ ਸ਼ਰਮਾ ਜੀ ਆਪਣੇ ਵਿਚਾਰ ਸਾਡੇ ਨਾਲ ਪ੍ਰਗਟ ਕਰ ਰਹੇ ਨੇ।
ਹਾਂਜੀ, JALWA NEWS ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ। ਆਪਣਾ ਜਿਹੜਾ ਤੀਆਂ ਦਾ ਤਿਉਹਾਰ ਆ, ਸਾਵਣ ਵਿੱਚ ਮਨਾਇਆ ਜਾਂਦਾ, ਬਹੁਤ ਹੀ ਅੱਛਾ। ਇਹਦੇ ਵਿੱਚ ਕਾਫੀ ਪੰਜਾਬ ਵਿੱਚ ਉਤਸੁਕਤਾ ਨਾਲ ਮਨਾਇਆ ਜਾਂਦਾ ਹੈ। ਸਾਰੀਆਂ ਆਪਣੀਆਂ ਮਾਵਾਂ ਭੈਣਾਂ ਇੰਜੋਏ ਕਰਦੀਆਂ ਤਿਉਹਾਰ ਨੂੰ। ਇੱਦਾਂ ਦੇ ਤਿਉਹਾਰ ਪੰਜਾਬ ਵਿੱਚ ਹੀ ਮਨਾਏ ਜਾਂਦੇ ਅਤੇ ਜਿਹਦੇ ਕਰਕੇ ਆਪਣਾ ਸੱਭਿਆਚਾਰ, ਆਪਣਾ ਇਨਵਾਇਰਮੈਂਟ ਬਹੁਤ ਵਧੀਆ ਖੁਸ਼ਹਾਲ ਰਹਿੰਦਾ। ਅਤੇ ਇਹ ਤਿਉਹਾਰ ਦੇ ਵਿੱਚ ਚਾਰੋਂ ਤਰਫ ਹਰਿਆਲੀ ਹੁੰਦੀ ਹੈ, ਬਰਸਾਤ ਹੁੰਦੀ ਹੈ, ਮੌਸਮ ਬਹੁਤ ਵਧੀਆ ਹੁੰਦਾ ਅਤੇ ਲੋਕ ਇੰਜੋਏ ਕਰਦੇ ਆ ਜੀ। ਅਤੇ ਰਹੀ ਫਿਲਮਾਂ ਦੀ ਗੱਲ, ਉਹਦੇ ਵਿੱਚ ਜੀ ਮੇਰੀ ਫਿਲਮ ਦੁੱਲਾ ਵੈਲੀ, ਜੱਟੀ ਪੰਦਰਾਂ ਮੁਰੱਬਿਆਂ ਵਾਲੀ, ਕੰਟਰੀ ਸਾਈਡ ਗੁੰਡੇ, ਹਵੇਲੀ ਇਨ ਟਰਬਲ, ਹਸਰਤ, ਵਿਆਹ ਕਰਾ ਦੇ ਰੱਬਾ, ਕਾਫੀ ਸਾਰੀ ਮੂਵੀਆਂ ਮੇਰੀਆਂ ਥੀਏਟਰ 'ਚ ਲੱਗ ਚੁੱਕੀਆਂ ਐਜ ਏ ਡਾਇਰੈਕਟਰ ਅਤੇ ਐਜ ਏ ਕੈਮਰਾਮੈਨ। ਅਤੇ ਹੁਣ ਮੇਰੀ ਪਿਕਚਰ ਆ ਰਹੀ ਹੈ ਦੋ ਕਾਲ ਕੋਠੜੀ ਅਤੇ ਦੂਸਰੀ ਪਿਕਚਰ ਆ ਰਹੀ ਹੈ ਪੇਸ਼ੈਂਸ। ਹੋਰ ਸਵਾਲ ਤੁਹਾਡੇ ਸਰ?
ਸਰ, ਅੱਜ ਕੱਲ੍ਹ ਦੇ ਜਿਹੜੇ ਨਵੇਂ ਨੌਜਵਾਨ ਮੁੰਡੇ ਕੁੜੀਆਂ ਇਸ ਲਾਈਨ 'ਚ ਆਉਣਾ ਚਾਹੁੰਦੇ ਆ, ਫਿਲਮੀ ਲਾਈਨ 'ਚ, ਉਹਨਾਂ ਬਾਰੇ ਕੀ ਕੀ ਕਹੋਗੇ?
ਹਾਂਜੀ, ਇਹ ਲਾਈਨ ਬਹੁਤ ਅੱਛੀ ਹੈ, ਬੜੇ ਖੂਬਸੂਰਤ। ਇਹਦੇ ਵਿੱਚ ਆਉਣ ਲਈ ਆਪਾਂ ਨੂੰ ਪੂਰਾ ਤਿਆਰੀ ਨਾਲ ਆਓ, ਪੂਰੀ ਐਕਟਿੰਗ ਸਿੱਖ ਕੇ ਆਓ, ਪੂਰਾ ਪ੍ਰੋਪਰ ਕੰਟੈਕਟ ਬਣਾ ਕੇ ਆਓ। ਅੱਛਾ ਪ੍ਰੋਜੈਕਟ ਕਰਨ ਲਈ ਤੁਹਾਨੂੰ ਵੇਟ ਵੇਟ ਕਰਨੀ ਪੈ ਸਕਦੀ ਹੈ, ਕਿਉਂਕਿ ਫਿਲਮਾਂ ਇੱਕੋ ਦਮ ਨਹੀਂ ਮਿਲਦੀਆਂ, ਇੱਕੋ ਦਮ ਤੁਸੀਂ ਸਟਾਰ ਨਹੀਂ ਬਣ ਸਕਦੇ, ਉਹਦੇ ਲਈ ਸਟਰਗਲ ਕਰਨੀ ਪੈਂਦੀ ਆ। ਕਿਸਮਤ ਦੇ ਸਿਤਾਰੇ ਤੁਹਾਡੇ ਬਹੁਤ ਵਧੀਆ ਤਾਂ ਬਹੁਤ ਜਲਦੀ ਸਟਾਰ ਬਣ ਜਾਓਗੇ, ਨਹੀਂ ਤਾਂ ਮਿਹਨਤ ਬਹੁਤ ਹੈ ਜੀ। ਜੇ ਮਿਹਨਤ ਕਰ ਸਕਦੇ ਹੋ, ਤੁਹਾਡੀ ਫੈਮਿਲੀ ਐਗਰੀ ਕਰਦੀ ਹੈ ਇਹ ਕੰਮ ਨੂੰ, ਫਿਰ ਤੁਸੀਂ ਆਓ ਅਤੇ ਮਿਹਨਤ ਕਰੋ ਜੀ। ਬਾਕੀ ਰਹਿ ਗਈ ਭਾਜੀ ਦਾ ਸਵਾਲ ਸੀ ਇੱਕ ਨਸ਼ਿਆਂ ਬਾਰੇ। ਨਸ਼ੇ ਇਹ ਹੈ ਕਿ ਨਸ਼ੇ ਨਾ ਕਰੋ, ਨਸ਼ੇ ਬਹੁਤ ਹੀ ਬੁਰੀ ਚੀਜ਼ ਆ ਜਿਹਦੇ ਵਿੱਚ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਆ। ਅਤੇ ਰਿਕੁਐਸਟ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਚੰਗੀ ਖੁਰਾਕ ਖਾਓ, ਐਕਸਰਸਾਈਜ਼ ਕਰੋ ਅਤੇ ਹਮੇਸ਼ਾ ਫਿਟ ਐਂਡ ਫਾਈਨ ਰਹੋ।
ਸ਼ਰਮਾ ਜੀ, ਇੰਨੀਆਂ ਤੁਸੀਂ ਫਿਲਮਾਂ ਬਣਾਈਆਂ, ਤੁਹਾਡੀ ਹਰਮਨ ਪਿਆਰੀ ਫਿਲਮ ਕਿਹੜੀ ਲੱਗਦੀ ਤੁਹਾਨੂੰ?
ਵੈਸੇ ਸਾਰੀ ਫਿਲਮਾਂ ਮੇਰੀ ਬਹੁਤ ਵਧੀਆ, ਪਰ ਜਿਹੜੀ ਜਿਹਦੇ ਕਰਕੇ ਹਾਂ, ਵੈਸੇ ਜਿਹੜੀ ਸਭ ਤੋਂ ਵਧੀਆ ਫਿਲਮ ਜਿਹੜੀ ਮੈਨੂੰ ਵਧੀਆ ਲੱਗਦੀ ਹੈ, ਮੈਂ ਕਈ ਵਾਰੀ ਦੇਖ ਵੀ ਚੁੱਕਿਆ, ਉਹਦਾ ਨਾਮ ਆ ਦੁੱਲਾ ਵੈਲੀ ਅਤੇ ਪਬਲਿਕ ਨੇ ਵੀ ਬਹੁਤ ਪਸੰਦ ਕੀਤੀ।
ਸਮਾਜ ਨੂੰ ਪ੍ਰੇਰਨਾਦਾਇਕ ਹੁੰਦੀ ਹੈ।
ਉਹਦੇ ਵਿੱਚ ਡਾਇਰੈਕਸ਼ਨ ਅਤੇ ਸਿਨੇਮਾਟੋਗ੍ਰਾਫੀ ਦੋਨੋਂ ਮੈਂ ਖੁਦ ਹੀ ਕੀਤੀ ਹੈ ਜੀ।
ਅਤੇ ਜਿਹੜੀ ਕੋਈ ਨਵੀਂ ਫਿਲਮ ਆ ਰਹੀ ਹੈ, ਉਹਦੇ ਬਾਰੇ ਸਾਨੂੰ ਕੁਛ ਚਾਨਣਾ ਪਾਓ।
ਹਾਂਜੀ, ਨਵੀਂ ਮੇਰੀ ਇੱਕ ਪਿਕਚਰ ਆ ਰਹੀ ਹੈ ਕਾਲ ਕੋਠੜੀ, ਬਹੁਤ ਹੀ ਅੱਛੀ ਫਿਲਮ ਆ। ਉਹਦਾ ਸ਼ੂਟ ਅਸੀਂ ਕੁਛ ਰਾਜਸਥਾਨ ਕੀਤਾ, ਕੋਈ ਜੈਤੋ ਜੇਲ੍ਹ ਜੇਲ੍ਹ 'ਚ ਕੀਤਾ, ਕੋਈ ਚੰਡੀਗੜ੍ਹ ਕੀਤਾ, ਅਤੇ ਉਹ ਜਲਦੀ ਹੀ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਉਹਦਾ ਨਾਮ ਆ ਕਾਲ ਕੋਠੜੀ।
ਤਾਂ ਦੇਵੀ ਸ਼ਰਮਾ ਜੀ ਵੱਲੋਂ ਖੁੱਲ੍ਹ ਕੇ ਸਾਡੇ ਨਾਲ ਆਪਣੇ ਵਿਚਾਰ ਪ੍ਰਗਟ ਕੀਤੇ। ਤੀਆਂ ਦੇ ਤਿਉਹਾਰ 'ਤੇ ਸਾਰੇ ਪੰਜਾਬ ਵਾਸੀਆਂ ਨੂੰ ਉਹਨਾਂ ਨੇ ਵਧਾਈ ਵੀ ਦਿੱਤੀ ਹੈ ਅਤੇ ਜੋ ਉਹਨਾਂ ਨੇ ਫਿਲਮਾਂ ਬਣਾਈਆਂ ਜਾਂ ਆਉਣ ਵਾਲੀਆਂ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।